ਆਓ ਇੱਥੇ ਕਰੋ ਪਿੱਛੇ ਹੋ ਜੋ ਥੋੜੇ ਛਾਂ ਵਿੱਚ ਉੱਪਰ 게ਟ ਕੋਲ ਆ ਜੀ ਤੰਨੂੰ ਇੱਧਰ ਲੈ ਵਸ ਓਰੇ ਛਾਂ ਚ ਆ ਜੀ ਦੂਜੀ ਵੀ ਆ ਹਾਂ ਚੱਲ ਜੇ ਤੇ ਅਸੀਂ ਸਰੂਜੀ ਲੋ ਹਾਂਜੀ ਅਮਨ ਜੀ ਤੁਸੀਂ ਵੋਟਾਂ ਪਾਈਆਂ ਨੇ ਤੁਸੀਂ ਕਿਸ ਤਰ੍ਹਾਂ ਲਾ ਲਿਓ ਤੇ ਅੱਜ ਕਿੰਨੇ ਕਿਵੇਂ ਕਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ ਜਿਵੇਂ ਜੀ ਲੋਕ ਵੋਟ ਪਾ ਰਹੇ ਨੇ ਇੰਨੀ ਗਰਮੀ ਦੇ ਵਿੱਚ ਦੇਖੋ ਮੈਂ ਸਮਝਦਾ ਕਿ ਇੱਕਦਮ ਸਭ ਤੋਂ ਪਹਿਲਾਂ ਹਰ ਜਾਗਰੂਕ ਨਾਗਰਿਕ ਦਾ ਫਰਜ਼ ਹੈ ਕਿ ਉਹ ਬਾਬਾ ਸਾਹਿਬ ਉਮੀਦਵਾਰ ਦੇ ਦੇਖਦੇ ਹੋਏ ਹੱਕ ਦਾ ਉਹ ਇਸਤੇਮਾਲ ਕਰਨ ਔਰ ਵੋਟ ਪਾਉਣ ਜ਼ਰੂਰ ਜਾਣ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ ਉਹ ਥੱਲੇ ਕਰ ਲਏ ਇਹਨੂੰ ਅੱਜ ਤੱਕ ਦਾ ਇਹ ਉੱਥੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ 2 ਸਾਲ ਦੇ ਕੰਮਾਂ ਦੇ ਉੱਪਰ ਪੰਜਾਬ ਦੇ ਲੋਕ ਮੋਹਰ ਲਾਉਣ ਜਾ ਰਹੇ ਨੇ ਇੱਕ ਬਹੁਤ ਵੱਡਾ ਮੈਂਡੇਟ ਬਹੁਤ ਵੱਡਾ ਫਤਵਾ ਆਮ ਆਦੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਮਿਲਣ ਜਾ ਰਿਹਾ ਔਰ ਖਾਸ ਕਰਕੇ ਸੰਗਰੂਰ ਲੋਕ ਸਭਾ ਦੀ ਗੱਲ ਕਰੀਏ ਸਨਾਪ ਹਲਕੇ ਦੀ ਗੱਲ ਕਰੀਏ ਮੈਂ ਸਮਝਦਾ ਕਿ ਜਿਹੋ ਜਿਹਾ ਸੁਨਾਮ ਔਰ ਸੰਗਰੂਰ ਦੇ ਉਹਨਾਂ ਦੀ ਫੀਸ ਵਧਿਆ ਹੀ ਹੈ ਸੁਨਾਮ ਔਰ ਸੰਗਰੂਰ ਦੇ ਵੋਟਰ ਭਰਾਵਾਂ ਨੇ 2014 ਦੇ ਵਿੱਚ ਫਿਰ 19 ਦੇ ਵਿੱਚ ਮਾਨ ਸਾਹਿਬ ਨੂੰ ਔਰ 2022 ਦੇ ਚੋਣਾਂ ਦੇ ਵਿੱਚ ਜਿਹੋ ਜਿਹੇ ਫਤਵਾ 9 ਦੇ 9 ਅਸੈਂਬਲੀ ਹਲਕੇ ਤੁਸੀਂ ਉਹ ਜਿਹੇ ਹੀ ਰੁਝਾਨ ਔਰ ਫਤਵੇ ਜਿਹਦਾ ਕੋਈ ਇਸ ਵਰਗਾ ਹੋ ਜਾਣਾ ਵੋਟਰਾਂ ਨੂੰ ਕੀ ਫੀਲ ਕਰੋਗੇ ਜੀ ਸ਼ਾਂਤੀ ਬਣਾਈ ਰੱਖਣੀ ਬਿਲਕੁਲ ਜੀ ਬਿਲਕੁਲ ਸਭ ਤੋਂ ਇੰਪੋਰਟੈਂਟ ਹੈ ਸ਼ਾਂਤੀ ਦੇ ਨਾਲ VOTING ਕਰਨਾ ਹੈ ਪਰ ਜਿਹੜੀ ਜੋ ਸਮਾਜਿਕ ਸੰਝਾਂ ਨੇ ਆਪਣੀਆਂ ਉਹਨਾਂ ਨੂੰ ਮਜ਼ਬੂਤ ਰੱਖਣਾ ਹੈ ਬੜੇ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ VOTING ਕਰ મતਦਾਨ ਦਾ ਮਤਲਬ ਹੈ ਜੋ ਜੋ ਤੁਹਾਡੇ ਮਨ ਦੇ ਵਿੱਚ ਹੈ ਤੁਸੀਂ ਉਹ ਅੰਦਰ ਜਾ ਕੇ ਚੁੱਕ ਕਰਕੇ ਪਾ ਕੇ ਕਿਸੇ ਨਾਲ ਕੋਈ ਲੜਨ ਦੀ ਭਿੰਨ ਦੀ ਲੋੜ ਨਹੀਂ ਆਪਾਂ ਸਮਾਜਿਕ ਤੰਦਾਂ ਨੇ ਜਿਹੜੀਆਂ ਉਹਨਾਂ ਨੂੰ ਤਾਰ-ਤਾਰ ਨਹੀਂ ਹੋਣ ਦੇਣਾ ਸਾਰੇ ਨੂੰ ਪੀਲੇ ਮੇਰੀ ਸਾਰੇ ਵਰਕਰਾਂ ਨੂੰ ਲੋਕਾਂ ਨੂੰ ਵੋਟਰਾਂ ਨੂੰ ਕਿ ਬੜੇ ਪਿਆਰ ਦੇ ਨਾਲ VOTING ਦਾ ਇਸਤੇਮਾਲ ਜਿਹੜਾ ਕਰੋ ਕਿਹੜੇ ਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਹੈ ਇਸ ਵਾਰ ਜਿਹੜੀ VOTING ਹੋਈ ਹੈ ਆਪਣੀ ਦਾ ਦੇਖੋ ਰਾਸ਼ਟਰੀ ਮੁੱਦੇ ਦਾ ਜਿਹੜੇ ਜਿਸ ਤਰੀਕੇ ਨਾਲ ਸਭ ਤੋਂ ਵੱਡਾ ਰਾਸ਼ਟ੍ਰ ਇਹ ਇਹਦ ਕਰਕੇ ਨਹੀਂ ਦਿੱਤਾ ਕਨਸਟੀਟਿਊਸ਼ਨ ਨੇ ਸੰਵਿਧਾਨ ਨੇ ਤੇ ਸੰਵਿਧਾਨ ਹੀ ਅੱਜ ਖਤਰੇ ਦੇ ਵਿੱਚ ਪਾਇਆ ਪਿਆ ਹੈ ਨੰਬਰ 1 ਜੇ ਸੰਵਿਧਾਨ ਹੀ ਨਾ ਰਿਹਾ ਤੇ ਦੇਸ਼ ਕਿੱਥੋਂ ਰਹੂਗਾ ਜੇ ਦੇਸ਼ ਹੀ ਨਾ ਰਿਹਾ ਤੇ ਫਿਰ ਆਪਾਂ ਲੋਕ ਤਾਂ ਉਹੀ ਜੋ ਅੰਗਰੇਜ਼ਾਂ ਦੇ ਸਮੇਂ ਸੀਗਾ ਉਹੀ ਕੁਝ ਫੇਰ ਹੋ ਜਾਣਾ ਹੈ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇਹ ਤਾਂ ਹੈ ਨੈਸ਼ਨਲ ਸਿਰਫ ਮੇਨ ਸਭ ਤੋਂ ਵੱਡਾ ਇਹੀ ਇੱਕ ਇਸ਼ੂ ਹੈ ਕਿ ਡੈਮੋਕ੍ਰੇਸੀ ਨੂੰ ਬਣਾਉਣਾ ਹੈ ਕਨਸਟੀਟਿਊਸ਼ਨ ਨੂੰ ਬਣਾਉਣਾ ਹੈ ਲੋਕਤੰਤਰ ਨੂੰ ਬਣਾਉਣਾ ਹੈ ਦੂਜਾ ਜੋ ਪੰਜਾਬ ਦੇ ਮੁੱਦੇ ਨੇ ਅੱਜ 2 ਸਾਲਾਂ ਦੇ ਵਿੱਚ ਜਿਹੋ ਜਿਹੇ ਕੰਮ ਭਵਨ ਮਾਨ ਸਰਕਾਰ ਨੇ ਕੀਤੇ ਨੇ ਉਹਨਾਂ ਦੇ ਉੱਪਰ ਫਤਵਾ ਜਿਹੜਾ ਅਸੀਂ ਲੋਕਾਂ ਨੂੰ ਕਮਨ ਜੀ ਤੁਸੀਂ ਲਗਾਤਾਰ ਪ੍ਰਚਾਰ ਕੀਤਾ ਹੈਗਾ ਜੀ ਸਾਰੇ ਕਿਤੇ ਕਿ ਪਾਰਟੀ ਕਹਿੰਦੀ ਸ테ਰਾ ਜ਼ਰੂਰ ਤੁਹਾਨੂੰ ਕੀ ਇਤਨਾ ਉਮੀਦ ਲੱਗਦੀ ਹੈ ਜੀ ਇਹ ਪ੍ਰਚਾਰ ਤੋਂ ਬਾਅਦ ਅੱਜ ਤੁਸੀਂ ਵੋਟ ਵੀ ਪਾ ਦੇਖੋ ਮੈਂ ਤੁਸੀਂ ਜਿੰਨੇ ਵੀ ਮੇਰੀਆਂ ਰੈਲੀ ਸਪੀਚਾਂ ਸੁਣੀਆਂ ਮੈਂ ਇੱਕੋ ਹੀ ਗੱਲ ਕਹੀ ਹੈ ਕਿ ਭਾਈ ਕੰਮ ਪਿਆਰ ਹੋਣਾ ਚਾਹੀਦਾ ਚੰਮ ਨਹੀਂ ਕਰਉਣਾ ਚਾਹੀਦਾ ਮੈਂ ਅੱਜ ਵੀ VOTING ਹੋ ਰਹੀ ਹੈ ਗੱਲ ਕਰ ਨਹੀਂ ਸਕਦੇ ਪਰ ਫਿਰ ਵੀ ਬੜੇ ਬੜੇ ਹੌਸਲੇ ਨਾਲ ਬੜੇ ਵਿਸ਼ਵਾਸ ਨਾਲ ਮੈਂ ਕਹਿ ਸਕਦਾ ਕਿ ਅੱਜ ਵੀ ਪੰਜਾਬ ਦੇ ਲੋਕ ਕੰਮਾਂ ਦੀ ਜਦੋਂ ਗੱਲ ਕਰਨਗੇ ਕੰਮਾਂ ਦਾ ਮੁਕਾਬਲਾ ਇਹਨਾਂ 2 ਸਾਲ ਦੇ ਕੰਮਾਂ ਦਾ ਪਿਛਲੇ 70 ਸਾਲ ਦੇ ਨਾਲ ਮੁਕਾਬਲਾ ਕਰਨਗੇ ਤੇ 13 ਦੀ 13 ਸੀਟਾਂ ਹੋਣਗੀਆਂ ਬਾਕੀ ਕਿਹੜੇ ਹਲਕੇ ਦੇ ਲੋਕ ਕਿੰਨੇ ਕੰਮਾਂ ਦੀ ਕਦਰ ਪਾਉਂਦੇ ਨੇ ਕਿੰਨੀ ਨਹੀਂ ਪਾਉਂਦੇ ਘੱਟ ਪਾਉਂਦੇ ਨੇ ਵੱਧ ਪਾਉਂਦੇ ਨੇ ਜਾਂ ਕੋਈ ਹੋਰ ਮੁੱਦੇ ਉਹਨਾਂ ਦੇ ਕਿਸੇ ਹੋਰ ਚੀਜ਼ ਉੱਪਰ ਭਾਰੂ ਰਹਿ ਜਾਂਦੇ ਨੇ ਇਹ ਤਾਂ ਇਹ ਤਾਂ ਹੁਣ ਥੋੜੇ ਜਿਹੀ ਘੰਟੇ ਰਹਿ ਗਏ 4 ਤਰੀਕ ਨੂੰ ਬਸ ਬੰਦੇ ਲੱਗ ਜਣ ਤੁਹਾਨੂੰ ਸਾਰੇ ਮਾਤਾ ਜੀ ਇੱਕ ਵਾਰ ਫੇਰ ਫਤਵਾ ਮਿਲੇਗਾ ਜਿਸ ਤਰ੍ਹਾਂ ਇਹ ਪਹਿਲਾਂ ਮੰਨਿਆ ਫਤਵਾ ਜੀ ਜ਼ਰੂਰ ਮਿਲੂਗਾ ਜੀ ਫਤਵਾ ਵੀ ਜ਼ਰੂਰ ਮਿਲੂਗਾ ਪਰ ਮੈਂ ਤਾਂ ਇਹੀ ਕਹੂੰਗੀ ਪ੍ਰਮਾਤਮਾ ਨੇ ਇਨਸਾਨ ਨੂੰ ਮਤ ਦੇ ਕੇ ਭੇਜਿਆ ਆਪਣਾ ਆਪਣਾ ਮਤ ਸਭ ਨੂੰ ਵਰਤਣਾ ਚਾਹੀਦਾ ਹੈ ਉਹ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ ਠੀਕ ਹੈ ਚਲ ਮੇਰੇ ਇੱਕ ਮਿੰਟ ਆਉਂਦਾ ਤੁਹਾਨੂੰ